ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਵੀਡੀਓ ਐਂਡ ਤੱਕ ਵੇਖਿਆ ਕਰੋ, ਇਗਨੋਰ ਨਾ ਕਰਿਆ ਕਰੋ। ਆ ਵੀਰ ਜੀ, ਇੱਕੇ ਮਾਲਕ ਕੋਲ ਦੋ ਕੋਕਾ ਪੀਸ ਸੁਪਰ ਸੀਡਰ ਵਿਕਾਊ ਨੇ, ਮਾਡਲ ਦੋਨਾਂ ਦਾ ਹੀ 22 ਤੇ ਰੇਟ ਵੀ ਵੀਰਾਂ ਨੇ ਬਿਲਕੁਲ ਜਾਇਜ਼ ਦੱਸੇ ਨੇ। ਬਾਕੀ ਫੋਨ ਤੇ ਤੁਸੀਂ ਪੁੱਛ ਲਿਆ ਜੇ ਰੇਟ। ਬਿਲਕੁਲ ਨਵਿਆਂ ਵਾਂਗੂ ਹਾਲਤ ਪਈ ਆ ਵੀਰ ਜੀ। ਦੂਜੀ ਬੇਨਤੀ ਇਹ ਆ ਵੀਰ ਜੀ ਵੀ ਕਿਸੇ ਵੀ ਵੀਰ ਨੇ ਹਰੇਕ ਤਰ੍ਹਾਂ ਦੀ ਐਡ ਲਵਾਉਣੀ ਹੋਵੇ ਤੇ 70 ਤੇ 79 84 ਹਜ਼ਾਰ ਤੇ ਫੋਟੋਆਂ ਪਾਓ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਤੇ ਆ ਵੀਰ ਕੋਲ ਤੁਹਾਨੂੰ ਹਰੇਕ ਤਰ੍ਹਾਂ ਦਾ ਸੰਦ ਮਿਲੂਗਾ ਖੇਤੀਬਾੜੀ ਦਾ, ਕੋਈ ਵੀ ਆ ਵੀ ਜਿਹੜਾ ਨਾ ਮਿਲੂਗਾ, ਤੇ ਵੀਰ ਨਾਲ ਸੰਪਰਕ ਕਰ ਲਓ। ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਵੀਡੀਓ ਐਂਡ ਤੱਕ ਵੇਖਿਆ ਜੇ, ਇਹ ਨਹੀਂ ਵੀ ਇਗਨੋਰ ਕਰ ਦਿਓ ਅੱਧੀ ਪਚੱਧੀ ਵੇਖ ਕੇ। ਇਹ 'ਚ ਬਹੁਤ ਕੁਝ ਵੇਖਣ ਨੂੰ ਮਿਲਣਾ ਹੈ। ਇਹ ਵੀਰ ਜੀ, ਇਹ ਵੀਰ ਕੋਲ ਕੰਬਾਈਨਾਂ ਤੇ ਆ ਟਰਾਲਾ ਵੀਰ ਜੀ ਤੇ ਬਹੁਤ ਵਧੀਆ ਵੀਰ ਦਾ ਮੈਂ ਕੰਮ ਵੇਖਿਆ ਤੇ ਵੀਰ ਨੇ ਕੱਲੀ ਕੱਲੀ ਫੋਟੋ ਪਾਈ ਆ। ਤੇ ਜਿਹੜੀ ਆਪਣੀ ਬਖਸ਼ੀਸ਼ ਮਸ਼ੀਨ ਹੈ, 15 ਮਾਡਲ ਆ ਵੀਰ ਜੀ, ਰੇਟ ਸਿਰਫ 8 ਲੱਖ ਰੁਪਈਆ। ਕਰਤਾਰ 2018 ਮਾਡਲ, ਇਹ 16 ਲੱਖ 50 ਹਜ਼ਾਰ ਰੁਪਈਆ ਹੈ। ਬਾਕੀ ਮਾਣ ਤਾਣ ਬੰਦੇ ਫੁੱਲ ਕਰਨਗੇ ਵੀਰ। ਤੇ ਬਾਕੀ ਮਸ਼ੀਨ ਵੀ ਵੀਰੇ ਕੋਕਾ ਪੀਸ ਮਸ਼ੀਨਾਂ ਦੋਨੇ ਹੀ ਬਹੁਤ ਵਧੀਆ। ਤੇ ਟਰਾਲਾ ਵੀ ਵੀਰਾਂ ਦਾ 13-7 ਦਾ, 35 ਕੁਆਂਟਲ ਵਜ਼ਨ ਆ। ਰੇਟ ਵੀਰਾਂ ਨੇ ਦੱਸਿਆ ਨਹੀਂ, ਚਲੋ ਤੁਸੀਂ ਫੋਨ ਤੇ ਕਰ ਲਿਆ ਜੇ। ਇੱਕ ਆ ਵੀਰ ਜੀ, ਵੀਰ ਕੋਲ ਦੋ ਟਰੈਕਟਰ ਵਿਕਾਊ ਨੇ। ਇੱਕ ਆ ਟਰੈਕਟਰ DI ਆ। ਤੇ ਇਹ ਵੀਰ ਜੀ, ਵੀਰ ਦਾ ਸਕਰੀਨ ਤੇ ਨੰਬਰ ਆ ਤੇ ਤੁਸੀਂ ਪੁੱਛ ਸਕਦੇ ਜੇ। ਵੀਰ ਕੋਲੋਂ ਹਰੇਕ ਤਰ੍ਹਾਂ ਦੇ ਖੇਤੀਬਾੜੀ ਸੰਦ ਮਿਲ ਜਾਂਦੇ ਆ ਤੇ ਇਹ ਸੰਪਰਕ ਕਰ ਲਓ ਵੀਰ ਨਾਲ, ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਕੋਕਾ ਪੀਸ 22 ਮਾਡਲ ਟਰੈਕਟਰ ਜੇ ਤੇ ਆਪਣਾ ਰੇਟ 4 ਲੱਖ ਤੇ 65।